ਤੇ ਤੋਤੇ ਹਲ ਆ ਗਈ ਆਪਣੇ ਹੁਣ।
ਹਾਂ, ਹਲ ਨੇ ਜੀ ਆਪਣੇ ਆਪ ਸਾਹਮਣੇ।
ਆਹੀ ਹਾਂ, ਆਹ ਤਾਂ ਪਤਾ ਨਹੀਂ।
ਨਹੀਂ, ਨਾਲ ਪਤਾ ਨਹੀਂ ਕਿਹੜੇ ਪਾਸੇ ਵਗ ਜਾਣ।
6000 ਰੁਪਇਆ ਕੀਮਤ ਰੱਖੀ ਹੈ ਜੀ ਇਹਦੀ।
6000 ਇਹਦੀ ਉਹ ਹੈ ਜੀ।
ਅਰੇ ਗੱਲਾਂ ਫੇਰ ਕਰ ਲਿਓ ਬਾਈ।
7000 ਕੀ ਨਾਮ ਹੈ ਜੀ?
ਰੁਲਦੂ ਸਿੰਘ ਦਾ।
ਰੁਲਦੂ ਸਿੰਘ, ਰੁਲਦੂ ਸਿੰਘ 7000। 7500 ਕਿਹਦਾ ਜੀ ਆਪਣਾ?
ਗੁਰਸੇਵਕ ਦਾ ਜੀ।
ਗੁਰਸੇਵਕ ਸਿੰਘ।
ਕੱਲੇ ਦਾ ਕੱਲਾ ਗੁਰਸੇਵਕ ਜਿਹੜਾ।
ਕੱਲੇ ਗੁਰਸੇਵਕ ਸਿੰਘ ਜੀ 7500 ਜੀ।
8000 ਜੀ।
8500।
ਮਾੜਾ ਜਿਹਾ ਨਾਂ ਲੈ ਦੇ ਗੁਰੂ, ਮੈਨੂੰ ਥੋੜਾ ਜਿਹਾ ਉਲਝਣ ਦਾ ਤਾਣੀ ਜੀ।
8000 ਬਲਜਿੰਦਰ, ਬਲਜਿੰਦਰ ਦਾ।
ਬਲਜਿੰਦਰ ਸਿੰਘ 8000 ਜੀ।
8500 ਗੁਰਸੇਵਕ ਦਾ ਕਰੋ ਜੀ।
8.5।
8500 ਗੁਰਸੇਵਕ ਸਿੰਘ ਜੀ।
ਹਾਂ ਜੀ, 8500 ਬੋਲੋ ਕਹਾ।
ਸਿੰਘ ਜੀ 9000।
ਰੁਲਦੂ ਸਿੰਘ 9000 ਜੀ।
ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਕਿੰਨਾ?
10 9500 ਕਰ ਦਿਓ ਜੀ।
9500 ਜੀ ਬਲਜਿੰਦਰ ਸਿੰਘ।
10000 ਕਰ ਦਿਓ ਜੀ।
10,000।
ਗੁਰਸੇਵਕ ਸਿੰਘ ਹੀ ਫੇਰ ਆ ਜੀ।
ਗੁਰਸੇਵਕ ਸਿੰਘ 10,000 ਜੀ। 10,000 ਗੁਰਸੇਵਕ ਸਿੰਘ ਜੀ।
ਹਾਂ ਜੀ, ਰੁਲਦੂ ਬੋਲੋ।
10500 ਜੀ।
ਬਲਜਿੰਦਰ ਦਾ ਜੀ।
ਬਲਜਿੰਦਰ ਸਿੰਘ 10,500 ਭਾਈ।
ਹਾਂ ਜੀ।
10,500। ਭਾਈ ਬਲਜਿੰਦਰ ਸਿੰਘ।
ਕੋਈ ਹੋਰ ਹੈਗਾ ਤੇਰੀ
11,000 ਕਰ ਦੇ।
ਕਤੀ ਕਤੀ।
11 ਸਿੰਘ ਕਰੋ ਜੀ, 11,000।
ਕਿਹਦਾ?
ਕੀ ਨਾਮ ਉਹਦਾ ਤੇਰੀ ਸਿਕਿਉਰਿਟੀ?
ਹਰਦੇਵ ਸਿੰਘ 11,000 ਜੀ।
11,500।
ਬਲਜਿੰਦਰ ਦਾ ਜੀ।
ਬਲਜਿੰਦਰ ਸਿੰਘ 11,500 ਜੀ।
ਹਾਂ ਜੀ, ਬੋਲੋ।
11,500 ਬਲਜਿੰਦਰ ਸਿੰਘ।
ਹਾਂ ਜੀ ਪ੍ਰਧਾਨ ਜੀ।
12 ਜੀ ਗੁਰਸੇਵਕ।
ਗੁਰਸੇਵਕ ਸਿੰਘ।
ਗੁਰਸੇਵਕ ਅਮਰੀਕ ਦਾ ਜੀ।
12,000 ਗੁਰਸੇਵਕ ਸਿੰਘ ਜੀ ਅਮਰੀਕ ਸਿੰਘ ਦੇ।
ਹਾਂ ਜੀ, ਹਰਦੇਵ ਸਿੰਘ।
12.5 ਬਲਜਿੰਦਰ ਸਿੰਘ 12.5।
13 ਜੀ।
13 ਗੁਰਸੇਵਕ ਸਿੰਘ।
ਆਹ ਸੀ।
ਅੱਛਾ, 13 ਗੁਰਸੇਵਕ ਸਿੰਘ ਸਨ of Amrik Singh ji.
13.5 ਕਰ ਦਿਓ ਜੀ।
13.5 ਬਲਜਿੰਦਰ ਸਿੰਘ।
14 ਜੀ।
14 ਗੁਰਸੇਵਕ ਸਿੰਘ ਜੀ 14,000।
14.5 ਕਰ ਦਿਓ ਜੀ।
ਬਲਜਿੰਦਰ ਦਾ।
14.5 ਬਲਜਿੰਦਰ ਸਿੰਘ।
15 ਜੀ।
15।
15 ਹੋ ਗਿਆ ਭਾਈ ਗੁਰਸੇਵਕ ਸਿੰਘ ਦਾ।
500 ਹੋਰ ਕਰ ਦਿਓ ਜੀ।
ਬਲਜਿੰਦਰ ਦਾ 15।
15,500 ਬਲਜਿੰਦਰ ਸਿੰਘ ਜੀ ਭਾਈ ਸਾਹਿਬ।
16 ਕਰ ਦਿਓ ਬਾਈ।
16 ਹੋ ਗਿਆ। ਗੁਰਸੇਵਕ ਸਿੰਘ।
ਗੁਰਸੇਵਕ ਦਾ ਜੀ।
16.5 ਕਰ ਦਿਓ ਜੀ।
16.5 ਬਲਜਿੰਦਰ ਸਿੰਘ। 1650 ਬਲਜਿੰਦਰ ਸਿੰਘ 1650।
17 ਕਰ ਦਿਓ ਗੁਰਸੇਵਕ ਦਾ।
ਉਹ ਚੁੱਪ ਕਰ ਜਾਓ।
17,000 ਹੋ ਗਿਆ ਜੀ ਗੁਰਸੇਵਕ ਸਿੰਘ ਦਾ। ਗੁਰਸੇਵਕ 17,500 ਹੋ ਗਏ ਬਲਜਿੰਦਰ ਸਿੰਘ ਦੇ।
500 ਕਰ ਦਿਓ ਜੀ।
17,500 ਬਲਜਿੰਦਰ ਸਿੰਘ। 18,000 ਜੀ ਗੁਰਸੇਵਕ ਸਿੰਘ। 18,000 ਗੁਰਸੇਵਕ।
500 ਹੋਰ ਵੀਰ।
18,500 ਬਲਜਿੰਦਰ ਸਿੰਘ। ਠੀਕ ਹੈ, ਇੱਥੇ ਕਬਾੜੀਆਂ ਦੀ ਕੀ ਲੋੜ ਹੈ ਭਲਾ ਯਾਰ।
18,500 ਹੋ ਗਿਆ ਜੀ।
19 ਕਰੋ।
19 ਕਰੋ ਜੀ।
19,000 ਜੀ ਗੁਰਸੇਵਕ ਸਿੰਘ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? 19,000 ਗੁਰਸੇਵਕ ਸਿੰਘ ਜੀ, ਅਮਰੀਕ ਸਿੰਘ ਸਨ of Amrik Singh.
500 ਰੁਪਏ ਕਰ ਦਿਓ ਜੀ ਫਿਰ।
20,000।
19 500।
19.5 ਹੋ ਗਿਆ ਬਲਜਿੰਦਰ ਸਿੰਘ ਦਾ ਭਾਈ।
ਉੱਨੀ, ਹਾਂ, 19। 20 ਕਰ ਦਿਓ ਜੀ।
20।
20 ਹੋ ਗਿਆ ਜੀ। ਅੰਦਰ ਪੇਜ ਨਾ ਮੁੱਕ ਜਾਏ।
20 ਗੁਰਸੇਵਕ ਸਿੰਘ।
20 ਗੁਰਸੇਵਕ ਸਿੰਘ ਜੀ।
ਬੋਲੋ ਜੀ।
ਗੁਰਸੇਵਕ ਸਿੰਘ 20,000।
ਕਰ ਦਿਓ ਜੀ ਫਿਰ, ਹੋਰ ਕੀ ਹੈ।
20 500।
20,500 ਭਾਈ ਬਲਜਿੰਦਰ ਸਿੰਘ।
21 ਕਰ ਦਿਓ ਜੀ ਗੁਰਸੇਵਕ।
21 ਕਰੋ।
21,000 ਗੁਰਸੇਵਕ ਸਿੰਘ।
ਕਿੰਨਾ ਕੁ ਭਾਰ ਹੈ ਚੱਲ।
21,000 ਗੁਰਸੇਵਕ ਸਿੰਘ ਜੀ।
21,000 ਜੀ।
ਗੁਰਸੇਵਕ ਸਿੰਘ 21,000 ਭਾਈ। ਗੁਰਸੇਵਕ ਸਿੰਘ 21,000।
ਪਾ ਦਿਓ ਜੀ 500 ਵਿੱਚ, ਕਾਹਨੂੰ ਛੱਡਣਾ ਹੁਣ।
21,500। 21,500 ਬਲਜਿੰਦਰ ਸਿੰਘ ਭਾਈ।
ਹਾਂਜੀ, 22
21।
22 22।
ਹੋਊਗਾ, 22 ਕਰ ਦਿਓ ਜੀ।
ਬਾਈ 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 ਨਾ, ਕੋਈ ਗੱਲ ਨਹੀਂ, ਉਹ ਤਾਂ ਪਲੇਟ।
22,000 ਗੁਰਸੇਵਕ ਸਿੰਘ। ਗੁਰਸੇਵਕ ਸਿੰਘ 22,000।
ਸੇਠਾਂ ਵਾਂਗੂ ਬੋਲੀ ਲਾਓ ਯਾਰ, ਦੱਬੀ ਚਲੋ, ਕੁਛ ਨਹੀਂ ਹੁੰਦਾ।
22,000।
ਹਾਂ, 22,000 ਗੁਰਸੇਵਕ ਸਿੰਘ।
ਲਾਈ ਚੱਲੋ, ਕੁਛ ਨਹੀਂ ਹੁੰਦਾ।
22,000 ਗੁਰਸੇਵਕ ਸਿੰਘ।
ਹਾਂ ਬਲਜਿੰਦਰ,
22,000 ਗੁਰਸੇਵਕ ਸਿੰਘ।
5500 ਕਰ ਦਿਓ ਜੀ।
22,500।
23।
23 ਗੁਰਸੇਵਕ ਸਿੰਘ ਭਾਈ। 23,000 ਗੁਰਸੇਵਕ ਸਿੰਘ।
23.5 ਕਰ ਦਿਓ।
23,500 ਬਲਜਿੰਦਰ ਸਿੰਘ।
24।
24,000 ਗੁਰਸੇਵਕ ਸਿੰਘ ਭਾਈ। 24,000 ਗੁਰਸੇਵਕ ਸਿੰਘ।
ਬੋਲੋ ਜੀ ਬੋਲੋ।
ਬੋਲੋ ਬੋਲੋ ਭਾਈ।
ਕਰ ਦਿਓ ਜੀ ਫਿਰ 500 ਹੋਰ।
24 24,500 ਬਲਜਿੰਦਰ ਸਿੰਘ।
24 500।
24,500 ਬਲਜਿੰਦਰ ਸਿੰਘ ਜੀ ਭਾਈ।
25।
25 ਕਰ ਦਿਓ ਜੀ।
25 ਕਰੋ।
25 ਹੋ ਗਿਆ ਗੁਰਸੇਵਕ ਸਿੰਘ। 25,000 ਗੁਰਸੇਵਕ ਸਿੰਘ ਦਾ।
500 ਹੋਰ ਕਰ ਦਿਓ ਜੀ।
25 500 ਬਲਜਿੰਦਰ ਸਿੰਘ।
ਔਖਾ ਜਿਹਾ ਹੋ ਗਿਆ ਕੋਈ ਨਾ, ਖੁੱਲ ਕੇ ਜੇ ਕਦੇ ਕਰਦਾ।
25,500 ਬਲਜਿੰਦਰ ਸਿੰਘ। 25,500 ਬਲਜਿੰਦਰ ਸਿੰਘ ਭਾਈ।
500 ਦਾ ਇੱਕ ਸਾਰਾ 26 26।
ਪਹਿਲੇ ਪਾਸੇ ਆ ਜਾ ਕਾਲੇ।
26 ਗੁਰਸੇਵਕ ਸਿੰਘ।
26.5 ਕਰ ਦਿਓ ਜੀ।
26.5 ਬਲਜਿੰਦਰ ਸਿੰਘ।
ਦੋ ਝੂਟ ਦੇ ਦਿਆਂਗੇ ਉਹਨਾਂ ਵੀ।
26.5 ਬਲਜਿੰਦਰ ਸਿੰਘ ਜੀ ਭਾਈ।
26.5 ਬਲਜਿੰਦਰ ਸਿੰਘ।
ਕਰ ਦੇ।
27।
ਨਹੀਂ ਨਹੀਂ, ਇੱਧਰ ਆਪਣੇ ਪੇਜ ਆ ਸਾਰੇ ਇੱਥੋਂ ਲਿਖ ਦਾਂਗੇ ਨਾ। 27,000 ਗੁਰਸੇਵਕ ਸਿੰਘ ਭਾਈ।
27,000 ਗੁਰਸੇਵਕ ਸਿੰਘ।
27,000 ਗੁਰਸੇਵਕ ਸਿੰਘ। ਕੋਈ ਨਹੀਂ ਕੋਈ ਨਹੀਂ, ਮੈਂ ਕਿਹੜਾ ਬੋਲਣ ਲੱਗਿਆ ਉਰੇ। 27,000 ਗੁਰਸੇਵਕ ਸਿੰਘ ਭਾਈ।
ਬੋਲ ਲੈਣ ਤੇ ਖੁੱਲ ਦੇ ਲਈ ਸੈਡੀ ਨੂੰ ਆਉਂਦੇ ਪੈਸੇ ਤਾਂ।
ਕੋਈ ਨਹੀਂ ਕੋਈ ਨੀ।
ਹਾਂ, ਸਹੀ ਹੈ।
27,000 ਗੁਰਸੇਵਕ ਸਿੰਘ।
ਗੁਰਸੇਵਕ ਸਿੰਘ ਭਾਈ 27,000।
ਹਾਂ ਵੀ ਕਾਲੇ,
ਬੋਲੋ।
ਦੱਸੋ ਭਾਈ ਓਏ।
ਬੰਦ ਮਿੜੋ ਜੋ ਤਾਂ ਦੱਸੋ ਕਹਿਣ ਲੱਗ।
ਦੇ ਦੇ ਯਾਰ, ਸੇਵ ਕਰੋ।
ਲਾ ਦਿਓ ਜਰਾ, ਐਂ ਕਰਦੇ ਹੋ।
ਚਲੋ ਭਾਈ, 1 2 3, ਆ ਜਾ ਭਾਈ ਗੁਰਸੇਵਕ ਸਿੰਘ, ਆ ਜਾ ਮੇਰਾ ਵੀਰ।
ਰਹਿ ਗਏ
ਆ ਪੇਜ ਮੁਕਾ ਕੇ ਹਟੇ। ਚੱਲ ਭਾਈ।
ਠੀਕ ਹੈ ਜੀ।
ਸਹੀ ਗੱਲ ਹੈ ਇਕੱਠਿਆਂ ਨੂੰ ਕੱਲੇ ਕੱਲੇ ਨੂੰ ਤਾਂ, ਕੱਲੇ ਕੱਲੇ ਬੰਦਾ ਅੜ ਕੇ ਉਹ ਬੋਲੀ ਦਿੰਦਾ ਹੈ। ਇਕੱਠੇ ਦਾ ਕਬਾੜੀ ਵਾਲੀ ਗੱਲ ਹੋ ਜਾਂਦੀ ਹੈ।
ਨਾ 27 ਤੇ 5।